ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ, ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਸਵੇਰਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕਪੂਰਥਲਾ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ Raj Lali Gill ਉਹ ਇੱਥੇ ਪਹੁੰਚੇ ਤੇ ਉਹਨਾਂ ਨੇ ਅੱਜ ਇਸ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ, ਜਿੱਥੇ ਕਿ ਪੰਜਾਬ ਦਾ ਇੱਕੋ ਨਸ਼ਾ ਛੁਡਾਊ ਕੇਂਦਰ ਹੈ ਜਿੱਥੇ ਕਿ ਔਰਤਾਂ ਜਿਹੜੀਆਂ ਵਾ ਉਹ ਇੱਥੇ ਭਰਤੀ ਕੀਤੀਆਂ ਜਾਂਦੀਆਂ, ਜਿਹੜੀਆਂ ਨਸ਼ਾ ਜਿਹੜੀਆਂ ਉਹ ਕਰਦੀਆਂ ਤੇ ਨਸ਼ਾ ਜਿਹੜੀਆਂ ਵਾ ਉਹ ਛੱਡਣਾ ਚਾਹੁੰਦੀਆਂ। ਅੱਜ ਚੇਅਰਪਰਸਨ ਜਿਹੜੇ ਆ Raj Lali Gill, ਉਹਨਾਂ ਨੇ ਇੱਥੇ ਜਿਹੜੀਆਂ ਔਰਤਾਂ ਭਰਤੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਕੋਈ ਆ ਰਹੀ ਸਮੱਸਿਆ ਜਾਂ ਹੋਰ ਕੋਈ ਦਿੱਕਤ ਆਂਦੀ ਹੋਵੇ, ਉਹ ਉਹਨਾਂ ਦੀ ਜਿਹੜੀ ਆ ਪ੍ਰੋਬਲਮ ਜਿਹੜੀ ਆ ਉਹ ਸੋਲਵ ਜਿਹੜੀ ਆ ਕੋਈ ਵੀ ਹੋਵੇ ਉਹ ਕਰਨ ਲਈ ਉਹਨਾਂ ਨੇ ਗੱਲਬਾਤ ਕੀਤੀ। ਤੇ ਜੇ ਆਪਾਂ ਗੱਲ ਕਰੀਏ ਤੇ ਇੱਥੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਏ ਮਹਿਲਾ ਕਮਿਸ਼ਨ ਜਿਹੜੇ ਆ ਉਹਨਾਂ ਨੇ ਇਸ ਨਸ਼ਾ ਛੁਡਾਊ ਕੇਂਦਰ ਦੀ ਤਾਰੀਫ ਜਿਹੜੀ ਆ ਉਹ ਬਹੁਤ ਕੀਤੀ, ਕਿਉਂਕਿ ਉਹਨਾਂ ਨੇ ਇਹੀ ਕਿਹਾ ਕਿ ਇੱਕ ਤਾਂ ਜਿਹੜਾ ਇੱਥੇ ਨਸ਼ਾ ਔਰਤਾਂ ਜਿਹੜੀਆਂ ਛੱਡਣਾ ਚਾਹੁੰਦੀਆਂ ਵਾ ਉਹ ਪੰਜਾਬ ਦੇ ਵੱਖ-ਵੱਖ ਜਿਹੜੇ ਆ ਇਹ ਜ਼ਿਲ੍ਹਿਆਂ ਦੇ ਵਿੱਚੋਂ ਉਹ ਇੱਥੇ ਆਈਆਂ ਹੋਈਆਂ ਨੇ ਤੇ ਉਹ ਇੱਕ ਤਾਂ ਸਵੇਰੇ ਇੱਥੇ ਇੱਕ ਯੋਗਾ ਜਿਹੜੀ ਆ ਉਹ ਸਿਖਾਈ ਜਾਂਦੀ ਆ ਕਿ ਜਿਹੜੇ ਨਸ਼ਾ ਜਿਹੜੀਆਂ ਕਰਦੀਆਂ ਨੇ ਉਹ ਨਸ਼ਾ ਛੱਡਣ ਤੇ ਤੰਦਰੁਸਤ ਜਿਹੜਾ ਵਾ ਉਹ ਹੋਣ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆ ਇੱਥੇ ਜੇ ਆਪਾਂ ਗੱਲ ਕਰੀਏ ਸਾਫ਼ ਸਫਾਈ ਜਾਂ ਖਾਣੇ ਦੀ ਜਾਂ ਰੋਟੀ ਪਾਣੀ ਦੀ, ਉਹ ਵੀ ਇੱਥੇ ਕੋਈ ਵੀ ਦਿੱਕਤ ਜਿਹੜੀ ਆ ਉਹ ਨਹੀਂ ਆ ਰਹੀ। ਤੇ ਮਹਿਲਾ ਕਮਿਸ਼ਨ ਨੇ ਇਹ ਵੀ ਰਾਏ ਦਿੱਤੀ ਕਿ ਪੰਜਾਬ ਦੇ ਇੱਕੋ ਕਪੂਰਥਲਾ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਔਰਤਾਂ ਲਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਵੀ ਜਿਹੜੀ ਆ ਜੇ ਆਪਾਂ ਗੱਲ ਕਰੀਏ ਔਰਤਾਂ ਲਈ ਨਸ਼ਾ ਛੁਡਾਊ ਕੇਂਦਰ ਜਿਹੜਾ ਵਾ ਉਹ ਬਣਨਾ ਚਾਹੀਦਾ।
ਦੇਖੋ, ਮੋਟਿਵ ਤੇ ਇਹੀ ਸੀਗਾ ਕਿ ਜਿਹੜਾ ਉਹ ਇੱਕ ਤੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਸਰਕਾਰ ਦੀ ਤਰਫ ਤੋਂ ਵੀ ਚਲਾਇਆ ਹੋਇਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ। ਔਰ ਇੱਥੇ ਆ ਕੇ ਜਦੋਂ ਮੈਂ ਦੇਖਿਆ ਕਿ ਇਹਨਾਂ ਨੂੰ ਲੜਕਿਆਂ ਨੂੰ ਵੀ ਮਿਲੇ, ਕੁੜੀਆਂ ਨੂੰ ਵੀ, ਕਿ ਉਹ ਖੁਦ ਹੀ ਫੀਲ ਕਰਦੇ ਨੇ ਕਿ ਅਸੀਂ ਬਹੁਤ ਗਲਤ ਕੰਮ ਕੀਤਾ ਜ਼ਿੰਦਗੀ ਵਿੱਚ, ਔਰ ਇਹਨਾਂ ਨੂੰ ਨਸ਼ਾ ਖਤਮ ਕਰਕੇ, ਕਲੀਨ ਕਰਕੇ ਦੁਬਾਰਾ ਤੋਂ ਇੱਕ ਮੇਨ ਸਟ੍ਰੀਮ 'ਚ ਲਿਆਉਣ ਦੀ ਬਹੁਤ ਜ਼ਰੂਰਤ ਹੈ। ਔਰ ਜਿੱਥੇ ਤੱਕ ਇਹ ਡਾਕਟਰ ਸਾਹਿਬ ਨੇ ਮੈਨੂੰ ਪੂਰਾ ਬਰੀਫ ਕੀਤਾ ਵੀ ਕਿੰਨਾ ਟਾਈਮ ਲੱਗਦਾ, ਕਿਹੜੀ ਦਵਾਈ ਲੱਗਦੀ ਹੈ, ਉਦੋਂ ਬਾਅਦ ਹੀ ਜਾ ਕੇ ਫਿਰ ਇਹ ਠੀਕ ਹੁੰਦੇ ਨੇ ਸਾਰੇ। ਇੱਕ ਮਹੀਨਾ ਲੱਗ ਜਾਂਦਾ, ਕਦੇ 2 ਮਹੀਨੇ ਵੀ ਲੱਗ ਜਾਂਦੇ ਨੇ। ਔਰ ਮੈਂ ਦੇਖਿਆ ਸੀ ਇੱਥੇ ਕਿ ਕਈ ਨਾਲ ਛੋਟੇ ਬੱਚੇ ਵੀ ਹੈਗੇ ਨੇ। ਇੱਕ ਲੇਡੀ ਹੈ ਜਿਹਦਾ ਮੈਂ ਦੇਖਿਆ, ਉਹਦਾ ਬੇਟਾ ਹੈ, ਉਹ ਕਹਿੰਦਾ ਮੈਂ ਪਹਿਲਾਂ ਪੜ੍ਹਦਾ ਹੁੰਦਾ ਸੀ ਸਕੂਲ 'ਚ, ਹੁਣ ਮੈਂ ਸਕੂਲ ਨਹੀਂ ਜਾਂਦਾ। ਤੇ ਜਿੰਨਾ ਚਿਰ ਮਦਰ ਹੈ, ਜੇ ਉਹ ਨਹੀਂ ਠੀਕ ਹਲੇ ਹੋ ਰਹੀ, ਮਹੀਨਾ ਹੋਰ ਲੱਗਦਾ। ਸਾਡਾ ਤਾਂ ਅਸੀਂ ਡਾਕਟਰ ਸਾਹਿਬ ਨਾਲ ਇਹੀ ਸਲਾਹ ਕੀਤੀ ਸੀ ਵੀ ਇਹ ਬੱਚੇ ਨੂੰ ਕਿਤੇ ਜੁਵਨਾਈਲ ਹੋਮ 'ਚ ਰੱਖਿਆ ਜਾਣਾ ਚਾਹੀਦਾ ਤੇ ਸਕੂਲ 'ਚ ਪਾਇਆ ਜਾਣਾ ਚਾਹੀਦਾ। ਇਹ ਤਾਂ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪੈਂਦਾ ਕਿ ਸਾਡੇ ਮਦਰ ਹੈ, ਦੇਖੋ ਕੀ ਦਵਾਈ ਲਏ ਨੇ। ਉਹ ਵੀ ਸੋਚਦੇ ਨੇ ਕਿ ਕਿੱਦਾਂ ਡਰੱਗਸ ਹੁੰਦੀ ਹੈ, ਤੇ ਉਹਨਾਂ ਦਾ ਉਹ ਵੀ ਪ੍ਰਭਾਵਿਤ ਤਾਂ ਹੁੰਦੇ ਹੀ ਨੇ ਇਹਨਾਂ ਚੀਜ਼ਾਂ ਤੋਂ।
ਕਮਿਸ਼ਨ ਵੱਲੋਂ ਅੱਜ ਜਿਹੜਾ ਕਿ ਵਿਜ਼ਿਟ ਕੀਤੀ ਗਈ, ਕੋਈ ਸ਼ਿਕਾਇਤ ਵੀ ਸੀ?
ਨਹੀਂ, ਸ਼ਿਕਾਇਤ ਕੋਈ ਐਦੀ ਮਹਿਲਾ ਦੀ ਕੋਈ ਸ਼ਿਕਾਇਤ ਨਹੀਂ ਸੀ ਮੇਰੇ ਕੋਲ।
ਪਹਿਲਾਂ ਦੀ
ਮੇਰੇ ਕੋਲ ਸਿਰਫ ਇਹੀ ਸੀ ਕਿ ਅਸੀਂ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਨੇ, ਸਪੈਸ਼ਲੀ ਮਹਿਲਾ ਦੇ, ਉਹ ਮੈਂ ਜ਼ਰੂਰ ਜਾਣਾ ਹੈ। ਔਰ ਦੇਖਦੇ ਹਾਂ, ਜਿੱਦਾਂ ਇੱਥੇ ਕੁਝ ਮਹਿਲਾ ਵੀ ਮੈਂ ਦੇਖਿਆ ਨੇ ਕਿ ਉਹ ਦੁਬਾਰਾ ਤੋਂ ਮੇਨ ਸਟ੍ਰੀਮ 'ਚ ਆਉਣਾ ਚਾਹੁੰਦੀਆਂ ਨੇ, ਲਾਈਫ ਦੀ ਕੁਝ ਕੰਮ ਕਰਨਾ ਚਾਹੁੰਦੀਆਂ ਨੇ।
ਮੈਮ, ਇਹਦੇ ਵਿੱਚ ਤੁਸੀਂ
ਮੈਡਮ, ਜੇ ਗੱਲ ਕਰੀਏ ਕਿਤੇ ਨਾ ਕਿਤੇ ਦੇਖੋ ਇਹ ਸਟਾਫ ਦੀ ਵੀ ਕਮੀ ਹੈਗੀ ਹੈ, ਤੁਹਾਨੂੰ ਨਹੀਂ ਲੱਗਿਆ ਕਿ ਸਟਾਫ ਦੀ ਕਮੀ ਹੈਗੀ ਹੈ?
ਦੇਖੋ, ਮੈਂ ਜਿਹੜਾ ਮਿਲੀ ਹਾਂ, ਜਿਹੜਾ ਕਿ ਯੋਗਾ ਟੀਚਰ ਹੈਗੇ ਨੇ, ਕਾਉਂਸਲਰਸ ਹੈਗੇ ਨੇ, ਡਾਕਟਰਸ ਹੈਗੇ ਨੇ, ਔਰ ਕੋਸ਼ਿਸ਼ ਹੋਏਗੀ ਕਿ ਜੋ ਵੀ ਮੈਂ ਇੱਥੋਂ ਨੋਟ ਕੀਤਾ ਆ, ਉਹਦੇ ਲਈ ਮੈਂ ਅੱਗੇ ਸਰਕਾਰ ਨੂੰ ਜਾ ਕੇ ਦੱਸੂਗੀ ਕੀ ਕਮੀਆਂ ਨੇ, ਕੀ ਪੇਸ਼ੈਂਟ ਨੇ, ਕੋਈ ਹੋਰ ਕੀ ਅਸੀਂ ਕਰ ਸਕਦੇ ਹਾਂ, ਉਹ ਜ਼ਰੂਰ ਕਰਾਂਗੇ।
ਮੈਡਮ,
ਇਹ ਕਰ ਰਹੇ ਨੇ ਡਾਕਟਰ ਸਾਹਿਬ ਆਲਰੇਡੀ, ਉਹ ਆਪਣੀ ਸਰਕਾਰ ਨਾਲ ਵੀ ਗੱਲ ਹੋ ਰਹੀ ਹੈ।
ਤੁਸੀਂ ਵੀ
ਬਿਲਕੁਲ ਲਿਖਾਂਗੀ ਔਰ ਅੱਛਾ ਹੋਏਗਾ ਕਿ ਜ਼ਿਆਦਾ ਤੋਂ ਜ਼ਿਆਦਾ ਅਗਰ ਅਸੀਂ ਐਸੇ ਲੇਡੀਜ਼ ਨੂੰ ਲੈ ਸਕੀਏ ਔਰ ਕਲੀਨ ਕਰਕੇ ਉਹਨਾਂ ਨੂੰ ਦੁਬਾਰਾ ਮੇਨ ਸਟ੍ਰੀਮ ਤੇ ਲਿਆਈਏ, ਕੋਈ ਟ੍ਰੇਨਿੰਗ ਸੈਂਟਰ ਖੋਲ੍ਹ ਕੇ, ਕੋਈ ਐਸੀ ਟ੍ਰੇਨਿੰਗ ਦੇ ਕੇ ਜਦੋਂ ਕਿ ਆਪਣੀ ਨੌਕਰੀ ਕਰ ਸਕਣ, ਕਮਾ ਸਕਣ। ਇਹਦੇ ਲਈ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ।
ਉਹ ਲੇਡੀਜ਼ ਨਸ਼ਾ ਵਾ, ਉਹ ਦਵਾਈ ਪਤਾ ਨਹੀਂ, ਦਵਾਈ ਨਹੀਂ ਲੈਣੀ।
ਨਹੀਂ, ਦੇਖੋ, ਸਾਰਾ ਕੁਝ ਹੈ, ਇਹ ਨਹੀਂ ਕਿ ਕੋਈ ਕਹਿ ਦਿੰਦਾ। ਕਈ ਵਾਰੀ ਇਹ ਹੈ ਕਿ ਉਹਨਾਂ ਨੂੰ ਹਲੇ ਸਮਝ ਹੀ ਨਹੀਂ ਆ ਰਹੀ ਕਿ ਉਹ ਕੀ ਕਰ ਰਹੇ ਨੇ, ਦਵਾਈ ਖਾਧੀ ਹੈ, ਨਹੀਂ ਖਾਧੀ, ਹਲੇ ਉਹ ਸਟੇਟ 'ਚ ਨਹੀਂ ਆ, ਇੱਕ ਸਟੇਟਮੈਂਟ ਦੇਣ ਦੇ ਸਟੇਟ 'ਚ ਨਹੀਂ ਆ ਉਹ। ਤੇ ਜਦੋਂ ਵੀ ਡਾਕਟਰ ਸਾਹਿਬ ਦੇਖ ਰਹੇ ਨੇ, ਬਾਕੀ ਲੋਕ ਵੀ ਦੇਖ ਰਹੇ ਨੇ। ਇਹ ਨਹੀਂ ਹੈ ਕਿ ਬਾਕੀਆਂ ਨੂੰ ਦਵਾਈ ਮਿਲ ਰਹੀ ਹੈ ਤਾਂ ਇੱਕ ਬੰਦੇ ਨੂੰ ਦਵਾਈ ਨਹੀਂ ਮਿਲ ਰਹੀ, ਐਦਾਂ ਤੇ ਕਦੇ ਹੁੰਦਾ ਨਹੀਂ।
ਮੈਮ, ਐਜ਼ ਅ ਚੇਅਰਪਰਸਨ ਤੁਸੀਂ ਸੋਚਦੇ ਹੋ ਕਿ ਤੁਹਾਡੇ ਵੱਲੋਂ ਵੀ ਇੱਕ ਡਰਾਈਵ ਦੀ ਲੋੜ ਹੈ, ਖਾਸ ਕਰਕੇ ਮਹਿਲਾਵਾਂ ਨੂੰ? ਸਰਕਾਰ ਸੈਮੀਨਾਰ ਕਰ ਰਹੀ ਹੈ, ਰੈਲੀਜ਼ ਕਰ ਰਹੀ ਹੈ, ਇੱਕ ਮਹਿਲਾਵਾਂ ਦੀ ਖਾਸ ਤੌਰ ਤੇ ਚੇਤਨਾ ਪੈਦਾ।
ਮੇਰਾ ਕੰਮ ਹੈ ਐਜ਼ ਅ ਕਮਿਸ਼ਨ ਦੇ ਅੰਦਰ security and safety of a woman, ਉਹਦੇ ਲਈ ਮੈਂ ਆਈ ਹਾਂ। ਪਹਿਲੇ ਗੱਲ ਦੇਖਣ ਦੇ ਲਈ ਕਿੰਨੀ ਕੁ ਸਿਕਿਉਰਿਟੀ ਹੈ, ਕਿੰਨੀ ਕੁ ਸੇਫਟੀ ਹੈ, ਕੀ ਹੈ, ਔਰ ਉਹਨਾਂ ਨੂੰ ਹੁਣ ਅੱਗੇ ਕਰਕੇ ਕਿਵੇਂ ਉਹਨਾਂ ਦੇ ਲਈ ਕੋਈ ਟ੍ਰੇਨਿੰਗ ਪ੍ਰੋਗਰਾਮਸ ਵਗੈਰਾ ਚਲਾ ਕੇ ਅਸੀਂ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਈਏ।
Are you satisfied with the
I am very satisfied with seeing ਜਿਸ ਤਰੀਕੇ ਦੇ ਨਾਲ ਇਹਨਾਂ ਦੇ ਯੋਗਾ ਸੈਂਟਰਸ ਦੇ ਯੋਗਾ ਸਿਖਾਉਣ ਵਾਲੇ ਨੇ, ਫਿਰ ਉਹਨਾਂ ਦੇ ਜਿਹੜੇ ਨਰਸਸ ਹੈ ਜਿਹੜੇ ਟੇਕ ਕੇਅਰ ਕਰਦੀਆਂ ਨੇ, ਕਾਉਂਸਲਰਸ ਨੇ। ਡੈਫੀਨੇਟਲੀ ਹੋਰ ਜਿਹੜਾ ਇਹਨਾਂ ਨੂੰ ਸਟਾਫ ਦੀ ਜ਼ਰੂਰਤ ਹੈ, ਉਹ ਪੂਰੀ ਕੀਤੀ ਜਾਏਗੀ।
ਕਪੂਰਥਲਾ ਤੋਂ ਕੈਮਰਾ ਮੈਨੇਜਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ।